ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤਰੀਕ ਹੋ ਗਈ 16। ਅੱਜ ਏਸੀ ਵਾਲੀ ਮਸ਼ੀਨ ਆ ਜਿਹੜੀ ਹੈ ਨਾ, ਇਹ ਤਾਂ ਆਪਣੀ ਫ੍ਰੀ ਹੋ ਗਈ। ਦੂਜੀ ਵੱਢਣ ਗਈ ਹੋਈ ਆ ਬੰਦਾ 5, 7, 10 ਵਿੱਘੇ ਵੱਢ ਕੇ ਉਹ ਵੀ ਆ ਜੂਗੀ। ਇਹਦੇ ਪਰ ਹਵਾ ਹਵਾ ਮਾਰ ਕੇ ਆਉਣਾ ਨਾ, ਇਹਦੇ ਕਰੀਏ ਸਮਾਨ ਲੋਡ। ਇਹ ਤਾਂ ਸਮਝ ਲਓ ਰੈਡੀ ਆ, ਬਾਕੀ ਸਮਾਨ ਤਾਂ ਜ਼ਿਆਦਾ ਉਹਦੇ ਪਰ ਹੀ ਚੜਾਉਣਾ ਹੈ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਬਾਈ ਸਾਡੇ ASI Amardeep Singh, ਆਪਣੇ ਪੰਜਾਬ ਪੁਲਿਸ ਨੂੰ ਮਸ਼ੀਨ ਲੈਣ ਦੀਆਂ ਬਹੁਤ ਬਹੁਤ ਵਧਾਈਆਂ ਹੈ ਨਾ। ਮਹਾਰਾਜ ਉਹਨਾਂ ਦੇ ਤੰਦਰੁਸਤੀ ਰੱਖੇ, ਵਧੀਆ ਸੀਜ਼ਨ ਐਨ ਪੂਰਾ ਠੋਕ ਕੇ ਲਾਵੇ। ਦੀਵਾਨ 930 ਕੰਬਾਈਨ ਜਿਹੜੀ ਆ ਨਾ, ਤੁਹਾਨੂੰ ਕੰਪਨੀ ਦੇ ਵਿੱਚ ਆਪਾਂ ਖੜੀ ਦਿਖਾਉਂਦੇ ਸੀ ਵੀ ਆਪਣੀ ਇੱਕ ਹੋਰ ਤਿਆਰ ਹੁੰਦੀ ਆ, ਉਹ ਬਾਈ ਕੱਲ ਉਹਦੀ ਡਿਲੀਵਰੀ ਹੋ ਗਈ। ਬਹੁਤ ਸੋਹਣੀ ਕੰਬਾਈਨ ਹੈ ਨਾ, ਜਿਹੜਾ ਪੇਂਟ ਵਗੈਰਾ ਹੋਰ ਐਨ। ਬਾਕੀ ਤੁਹਾਨੂੰ ਦਿਖਾਵਾਂਗੇ ਵੀਡੀਓ ਚੱਲਦੀ ਵੀ ਹੈ ਨਾ। ਵੀ ਉਹਨਾਂ ਨੂੰ ਪਹਿਲਾਂ ਤਾਂ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ ਉਹਨਾਂ ਨੂੰ ਮਸ਼ੀਨ ਦੀਆਂ। ਵਧੀਆ ਮਹਾਰਾਜ ਤੰਦਰੁਸਤੀ ਦੇਵੇ ਹੈ ਨਾ, ਨਵੀਂ ਮਸ਼ੀਨ ਹੈ ਜੀ, ਵਧੀਆ ਕੰਮ ਸੀਜ਼ਨ ਲੱਗੇ ਪੂਰਾ ਠੋਕ ਕੇ। ਬੜੀ ਸੋਹਣੀ ਕੰਬਾਈਨ ਤਿਆਰ ਕਰੀ ਆ। ਬਾਕੀ ਆਪਾਂ ਜਾ ਕੇ ਨਾ ਦੇਖਾਂਗੇ ਕੀ ਕੀ ਬਾਕੀ ਆਪਣੇ ਹਿਸਾਬ ਗੱਲ ਆਪਾਂ ਨੇ ਤਿਆਰ ਕਰਵਾਈ ਆ, ਦੱਸ ਕੇ ਜੋ ਜੋ ਆਪਣਾ ਹੈ ਨਾ ਮਨ ਦੇ ਵਿੱਚ ਖੁਆਇਸ਼ ਤੀ, ਉਹ ਸਾਰੀਆਂ ਚੀਜ਼ਾਂ ਉਹ 'ਚ ਦੱਸ ਕੇ ਕਰਵਾਈਆਂ। ਚਲੋ ਬਾਕੀ ਤੁਹਾਨੂੰ ਵੀਡੀਓ ਚੱਲਦੀ ਵੀ ਦਿਖਾਵਾਂਗੇ। ਬਾਕੀ ਆਪਣੀ ਮਸ਼ੀਨ ਦੂਜੀ ਆਉਣੇ ਵਾਲੀ ਉਹ ਆ, ਇਹਦੀ ਸਾਫ ਸਫਾਈ ਆ ਚੱਲਦੀ ਆ। ਕੱਲ ਕੰਮ ਜਿਹੜਾ ਹੈ ਨਾ ਲਾਸਟ ਕਹਿਣ ਤੇ ਵੀ ਲਾਸਟ ਆ, ਬਸ ਇਹਨੂੰ ਵੱਢ ਕੇ ਆ ਜਾਓ। ਵੀ ਹੁਣ ਭਾਈ ਪੰਜਾਬ ਤੇ ਫੋਨ ਆਉਣ ਲੱਗ ਗਿਆ ਆਪਣਾ, 20, 21 ਤਰੀਕ ਨੂੰ ਹੁਣ ਪਿੰਡ ਵੀ ਕੰਮ ਚੱਲ ਜਾਣਾ ਹਨਾ। ਵੀ ਤਾਂ ਕਰਕੇ ਆਪਾਂ ਨੂੰ ਥੋੜ੍ਹੀ ਇੱਥੇ ਤੇ ਹੁਣ ਹਿੰਮਤ ਮਾਰਨੀ ਪੈਣੀ ਆ। ਮੰਨ ਲਓ ਜਾ ਕੇ ਪੁਰਾਣੀ ਮਸ਼ੀਨ ਦੀਆਂ ਤਾਂ ਇੱਕ 12 ਲਵਾਉਣੀਆਂ, ਥ੍ਰੈਸ਼ਰ ਦੀਆਂ 12 ਉਹਦੀਆਂ ਖਰਾਬ ਹੋ ਗਈਆਂ ਹੈ ਨਾ, ਸੁਬਾਹ ਸ਼ਾਮ ਥੋੜ੍ਹਾ ਜਿਹਾ ਕਰਦੀਆਂ ਤੰਗ। ਮੈਂ ਕਿਹਾ ਚਲੋ ਪਹਿਲਾਂ ਲਵਾ ਦਾਂਗੇ, ਕਿਉਂਕਿ ਮੈਨੂੰ ਪੰਜਾਬ ਦੇ ਵਿੱਚ ਤਾਂ ਦਿਨ ਰਾਤ ਮਸ਼ੀਨਾਂ ਚੱਲਣੀਆਂ। ਬਾਕੀ ਆਪਣੇ ਅੰਕਲ ਮਨੀ ਪਹੁੰਚ ਗਏ ਤੇ ਪਰਸੋਂ ਸ਼ਾਮ ਨੂੰ ਆਪਣੇ ਕੋਲ ਪਹੁੰਚ ਗਏ ਤੇ ਇੱਥੇ। ਚਲੋ ਬਹੁਤ ਧੰਨਵਾਦ ਹੋ ਗਿਆ ਉਹਨਾਂ ਦਾ ਵੀ ਹੈ ਨਾ, ਮੈਨੂੰ ਚਲੋ ਸਹਾਰਾ ਹੋ ਗਿਆ ਬਾਈ ਥੋੜ੍ਹਾ ਜਿਹਾ। ਕੱਲ ਦੀ ਜਿੱਦਾਂ ਅੰਕਲ ਆਇਆ, ਮੈਨੂੰ ਮੇਰੀ ਟੈਨਸ਼ਨ ਥੋੜ੍ਹੀ ਜਿਹੀ ਘਟੀ ਹੋਈ ਆ ਵੀ ਮੈਂ 2 ਦਿਨ ਹੋ ਗਏ ਨਜ਼ਾਰੇ ਨੀਂਦ ਸੌਂਦਾ ਹੈ ਨਾ। ਬਾਕੀ ਉਹਨਾਂ ਨੂੰ ਆਉਣ ਤੇ ਹੀ ਹੈ ਨਾ ਵਧੀਆ, ਮੈਨੂੰ ਬੱਸ 'ਚ ਆ ਗਏ ਬਾਈ, ਦੇਖ ਲਓ ਤੁਸੀਂ, ਟ੍ਰੇਨ ਵੀ ਨਹੀਂ, ਬੱਸ 'ਚ ਬੈਠ ਕੇ ਆ ਗਏ। ਚਲੋ ਦਿਖਾਉਂਦੇ ਹੁਣ ਤੁਹਾਨੂੰ ਮਸ਼ੀਨਾਂ ਤਿੰਨੇ ਆਪਣੀਆਂ ਤਿਆਰੀ 'ਚ ਆ, ਬਸ ਤਿਆਰੀ ਲੱਗੇ ਹੋਏ ਆ ਕਰਨ। ਬਾਕੀ ਦੂਜੀ ਦਾ, ਤੀਜੇ ਨੰਬਰ ਵਾਲੀ ਦਾ ਕਲੱਚ ਖੋਲਿਆ 18 ਮਾਡਲ ਦਾ, ਉਹਦੀ ਮੋਮਬੱਤੀ ਸ਼ਾਫਟ ਆ ਨਾ ਥੋੜ੍ਹੀ ਬਬਲਿੰਗ ਜੀ ਕਰਦੀ ਸੀ ਉਹ। ਹੁਣ ਇੱਕ ਪੁਰਜਾ ਜਿਹਾ ਉਹਦਾ ਥੋੜ੍ਹਾ ਜਿਹਾ ਸਾਈਜ਼ ਜਿਹਾ ਡਬਲ ਕਰਾ ਕੇ ਲਿਆਉਣਾ, ਉਹ ਵੀ ਤੁਹਾਨੂੰ ਦਿਖਾਉਂਦੇ ਆ ਵੀ ਕੀ ਕਾਹਤੇ ਕਰਾ ਕੇ ਲਿਆਉਣਾ ਹੈ। ਚਲੋ ਕਰਦੇ ਆ ਫਿਰ ਹੁਣ ਵੀਡੀਓ ਸਟਾਰਟ। ਭਈਆ ਤਾਂ ਰਾਤ ਵੈਸੇ ਕਰ ਲਿਆ ਤਾਂ। ਆ ਵੀ ਮੌਲੀ, ਕਿੱਦਾਂ?
ਠੀਕ ਹੈ ਜੀ।
ਹਾਂ, ਚੰਗੀ ਤਰ੍ਹਾਂ ਸਾਫ਼ ਕਰ ਦੋ ਐਨ ਸ਼ੀਸ਼ੇ ਸੂਸ਼ੇ ਦੇ, ਪਤਾ ਲੱਗੇ ਵੀ ਉੱਕਣੇ ਗਈ ਸੀ ਜਿੱਕਣ ਉੱਕਣੇ ਆਈ ਆ ਰਾਣੀ।
ਪਾਉਣ ਲੱਗਿਆ ਹੋਇਆ ਯਾਰ।
ਹੈਂ?
ਪਤਾ ਲੱਗੇ ਰੋਡ ਤੇ ਵੀ ਹਾਂ ਜਾ ਰਹੀ ਹੈ ਰਾਣੀ।
ਮਨੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਦਾਂ?
ਵਧੀਆ, ਵਧੀਆ।
ਬੱਸ 'ਚ ਆ ਗਏ ਜੇ ਉੱਪਰ ਦੇਖ ਲਓ ਬਾਈ ਤੁਸੀਂ, ਨਾ ਕੋਈ ਟ੍ਰੇਨ ਨਾ ਕੋਈ ਜਹਾਜ਼ ਹੈ ਨਾ, ਬੱਸ ਦੇ ਵਿੱਚ ਬੈਠ ਕੇ ਆ ਗਏ। ਬਾਕੀ ਹੁਣ ਸ਼ੀਸ਼ੇ ਨੂੰ ਚਿੰਬੜਿਆ ਹੋਇਆ, ਕਰਕੇ ਸ਼ੀਸ਼ਾ ਸਾਫ਼ ਇਹਦੇ ਐਨ ਮੌਲੀ। ਇਹ ਸਟਿਪ ਲਵਾਤਾ ਤਾ।
ਹਾਂ, ਨਹੀਂ ਜੀ।
ਫੇਰ ਹੈ ਨਹੀਂ ਹਵਾ। ਪੈਂਚਰ ਦਾ ਲਵਾ ਕੇ ਲਿਆਇਆ ਉਦਣ ਮੈਂ, ਜਿਹਦਾ ਕਰਮਨ ਵਾਲਾ ਟਰੈਕਟਰ ਲਵਾ ਕੇ ਲਿਆਏ ਆ।
ਖਾਲੀ ਪਿਆ।
ਬਾ ਇਹੋ ਜਿਹੇ ਪੈਂਚਰ ਵੀ ਇਹੋ ਜਿਹੇ ਲਾਉਂਦੇ ਆ ਉਰੇ। ਆ ਦੇਖ ਲਓ, ਕੰਮ ਪੈਂਚਰ ਲਵਾ ਕੇ ਟਾਇਰ ਰੱਖੇ ਆ, ਹਵਾ ਹੈ ਨਹੀਂ। ਚੱਲ ਕੋਈ ਨਹੀਂ, ਦਿਖਾ ਲਾਂਗੇ। ਹੁਣ ਤੂੰ ਉਹਨੂੰ ਦੂਈ ਮਸ਼ੀਨ ਲਾਈ ਹੋਈ ਆ ਤੇ ਨਵਾਂ ਟਾਇਰ ਦੂਈ ਲਾ, ਉਹ ਉਹਨੂੰ ਖੋਲ੍ਹਣਾ ਉਹ। ਔਰ ਇੱਥੇ ਤਾਂ ਇੱਥੇ ਨੀ ਲਵਾਉਣਾ ਪੈਂਚਰ, ਬੜੇ ਹਾਈਵੇ ਤੇ ਲਵਾ ਕੇ ਖੋਲ੍ਹ ਕੇ ਬਦਲ ਲਾਂਗੇ। ਹੋਰ ਇੱਥੇ ਯਾਰ ਪੈਂਚਰ ਨਹੀਂ ਵਧੀਆ ਲੱਗਦਾ, ਮਸ਼ੀਨ ਵਾਲਾ ਪੈਂਚਰ ਵਧੀਆ ਲੱਗਦਾ ਜਿਹੜਾ ਹੁੰਦਾ।
ਤੇਰਾ ਵੀ ਪੈਂਚਰ ਲਾਵਾਂਗੇ।
ਲਾ, ਇਹ ਤਾਂ ਉਹੀ ਲਾਉਣੇ ਵਾ ਨਾ, ਮੈਂ ਲਾ ਕੇ ਉੱਪਰ ਇੱਥੇ ਹੀ ਫੇਰੀ ਜਾਂਦੇ ਆ। ਉਹ ਨਹੀਂ ਥੋੜੀ ਪੈਂਚਰ ਹੁੰਦਾ, ਪੈਂਚਰ ਤਾਂ ਉਹਦਾ ਅੱਗੋਂ ਨਾ ਗਰਮ ਹੋ ਕੇ ਖੜਦਾ ਉਹ ਆ।
ਮਾਰ ਦੇ ਕਿੱਲਾ ਕੱਪੜਾ।
ਹਾਂ, ਜੈਕਾਂ ਦੇ
ਨਾ ਪਰਲੇ ਸਾਹਮਣੇ ਇੱਥੇ।
ਮਾਰ ਦੇ। ਪੀਟਰ ਪੂਟਰ ਤੇ ਐਨ ਚੰਗੀ ਤਰ੍ਹਾਂ ਪਾਣੀ ਪੂਣੀ ਮਾਰ ਕੇ ਆਪਾਂ ਨੇ, ਹਾਂ, ਐਨ ਚਮਕਾ ਦੋ ਇਹਨੂੰ, ਰਿਮ ਰੁਮ।
ਰਿਮ ਚਮਕਾ ਦੇ।
ਰਿਮ ਚਮਕਾ ਬਾ, ਠੀਕ ਆ। ਗਿੱਲਾ ਕੱਪੜਾ ਸਾਰੀ ਫੇਰ ਦੋ ਮਾੜਾ ਜਿਹਾ, ਧੋਣੀ ਨਹੀਂ ਹੈਗੀ। ਹਾਂ, ਪਾਣੀ ਲਾਉਣਾ ਹੈਗਾ। ਪੁਲੀ ਇਹ ਚ ਛੋਟੀ ਪਾਉਣੀ ਆ 2 ਇੰਚੀ ਮੋਲੀ। ਇਹ ਹੈਗੀ ਆ 14 ਇੰਚੀ। 14 ਦੇ ਆਪਾਂ 12 ਪਾ ਲੈਣੀ ਫਿਰ, ਥੋੜੇ ਇੰਜਣ ਦੇ ਚੱਕਰ ਆ ਨਾ, ਸਲੋ ਚ ਰਹੂਗੀ ਬਹੁਤੀ, ਫਿਰ ਤੇਜ਼ ਨਹੀਂ ਚੱਲੂਗੀ। ਹਾਂ, ਦੂਈ ਦੇ ਅੱਠੇ ਪਾ ਲਓ। ਹੁਣ ਕਿਹੜਾ ਘਾਟੀਆਂ ਇੱਧਰ ਨੂੰ।
ਬੈਲਟ ਦੂਈ ਪਾਉਣੀ 3000।
ਤੇ ਲਿਆਉਣਾ 3000 ਬੈਲਟ ਲਿਆਉਣਾ, 3000 ਨੰਬਰ ਬੈਲਟ ਪਾ ਲਓ। ਤੇ ਐ ਵੀ ਇੱਧਰ ਨੂੰ ਕਿਹੜਾ ਘਾਟੀਆਂ, ਹੁਣ ਪੰਜਾਬ ਨੂੰ ਜਾਣਾ।
ਨਾ ਘਾਟੇ ਦਾ ਨਹੀਂ।
ਉਧਰ ਤਾਂ ਘਾਟੀਆਂ ਬਹੁਤੀਆਂ, ਉਹਦੇ ਪਰ ਤਾਂ ਘਾਟੀਆਂ ਕਰਕੇ ਥੋੜੀ ਬੈਲਟ ਗਰਮ ਹੁੰਦੀ ਸੀ ਬਾਈ, ਬੈਲਟ ਚੱਕਰ ਹੁੰਦੇ ਤੇ ਜ਼ਿਆਦੇ। ਹਾਂ ਮਨੀ, ਕਰਦੇ ਆਂ ਚੰਗੀ ਤਰ੍ਹਾਂ ਰੈਡੀ। ਹਾਂ, ਬਾਕੀ ਦੂਜੀ ਉਧਰ ਕਲੱਚ ਖੋਲਿਆ, ਉਹਦਾ ਦਿਖਾਉਣਾ ਤੁਹਾਨੂੰ। ਲਾ ਲਓ ਮੁੱਲੀ ਇਹਦੀਆਂ। ਹੋਰ ਮੈਂ ਹਿਸਾਬ ਕਿਤਾਬ ਜਿਹਾ ਕਰ ਲਵਾਂ ਉਹਦੇ ਗੱਲ। ਸ਼ੀਲਡਾਂ ਲਾ ਕੇ ਬਈ ਹੈ ਨਾ, ਦੂਜੀ ਮਸ਼ੀਨ ਦਾ ਕਲੱਚ ਪਲੇਟ ਖੋਲੀ ਵੀ ਤੀ ਇਹਦੀ। ਚੱਲੀਏ ਬਾਪੂ। ਬਾਪੂ ਖੁਸ਼ ਹੋਇਆ ਵਾ, ਪੰਜਾਬ ਦੇ ਨਾਂ ਨੂੰ ਖੁਸ਼ ਹੋਇਆ ਵਾ, ਦੇਖ ਚਿਹਰੇ ਤੇ ਲਾਲੀ ਦੇਖ ਤੂੰ, ਹੈਂ।
ਲੈ।
ਹੋਰ ਬਾਪੂ ਠੀਕ ਠਾਕ?
ਚੜ੍ਹਦੀ ਕਲਾ ਭਾਈ।
ਚੱਲੀਏ ਫਿਰ ਹੁਣ ਲੈ ਕੇ ਸਮਾਨ?
ਲੈ ਚੱਲੋ।
ਧੋ ਦੋ ਬਾਈ ਇਹਨੂੰ, ਥੈਲੇ 'ਚ ਪਾ ਦੇ ਵੀਰੇ ਕਿਸੇ 'ਚ।
ਲੈ ਮਾੜਾ ਉਹਦਾ ਜੱਗੀ, ਉਹ ਚੱਕੀ।
ਇਹਦੀ ਨਾ ਕਲੱਚ ਮੋਮਬੱਤੀ ਸ਼ਾਫਟ ਪਾਉਣ ਲੱਗੇ, ਦਰਾਹ ਪਾਉਣ ਲੱਗੇ ਤਾਂ ਜਿਹੜੀ ਹੈ ਨਾ ਸ਼ਾਫਟ ਦੇ ਵਿੱਚ ਮੂਹਰੇ ਹੋ ਜਾਏਗਾ ਉਹਦੇ ਵਾਲਾ, ਆਪਣੇ ਮੋਮਬੱਤੀ ਸ਼ਾਫਟ ਵਾਲਾ, ਉਹ ਥੋੜਾ ਜਿਹਾ ਬਦਲ ਕੇ ਪਾਇਆ ਤਾਂ ਜਿਹਨਾਂ ਬੰਦੇ ਨੇ ਮਸ਼ੀਨ ਲਈ ਆਪਾਂ ਨਾ, ਉਹਦੇ ਕਰਕੇ ਥੋੜੀ ਜਿਹੀ ਛੋਟਾ ਲੌਕ ਜਿਹੜਾ ਉਹ ਆਉਂਦਾ ਨਹੀਂ ਤਾਂ। ਮੈਂ ਕਿਹਾ ਚੱਲ ਫਿਰ ਹੁਣ ਕੰਮ ਕਰਨਾ ਤਾਂ ਹੈਗਾ ਬਾਪੂ, ਤਸੱਲੀ ਗੱਲ ਤਾਂ ਹੋ ਜੂ।
ਨਹੀਂ ਨਹੀਂ, ਫਿਰ ਰੋਜ਼ ਤਾਂ ਖੋਲ ਕੇ ਲਈ ਔਖਾ।
ਆ ਫਰਾਂ ਵਾਲੀ ਕਲੱਚ ਪਲੇਟ ਤੁਹਾਨੂੰ ਕਿਹਨੇ ਕਿਹਾ ਤਾ ਪਾਉਣੇ ਨੂੰ?
ਪਹਿਲੇ ਨਾਲ ਆਈ ਆ ਬਾਈ।
ਲੈ, ਇਹ ਨਹੀਂ ਪਾਉਣੀ ਹੈਗੀ, ਇਹ ਤਾਂ ਬੇਕਾਰ, ਝੂਟਾ ਬੜਾ ਮਾਰਦੀ ਆ ਇਹ।
ਧੜਕਦੀ ਉਹ ਬਹੁਤ ਹੈ।
ਝੂਟਾ ਮਾਰਦੀ ਆ ਇਹ।
ਫੋਰਮੈਨ ਕਰ ਲਓ ਤਿਆਰੀ ਤੂਰੀ ਬਾਈ, ਪੁਲੀ ਪਾਲੀ ਬਦਲ ਲਓ ਹੁਣ।
ਬਦਲ ਲੈਣੇ ਨਾਲ ਹੀ ਬਸ।
ਹੈਂ?
ਕੱਢੀ ਪਈ ਆ ਪੂਲੀ ਪਾਉਣੀ ਹੋ ਬਸ।
ਹੋਰ।
ਫਿੱਟ ਕਰਾਂਗੇ ਜਦੇ ਪੈਣੀ ਆ ਪੂਲੀ।
ਇਹ ਕਦੇ ਖੋਲਿਆ ਸੀਲ ਲੀਕ ਆ?
ਹਾਂ।
ਹੈਂ?
ਸੋਨੀ ਵੀਰੇ ਲੈ।
ਸੋਹਣੀ ਲੈ ਕੇ ਜਿਹੜਾ ਸਮਾਨ ਆਪਾਂ ਲੈ ਕੇ ਆਉਣਾ।
ਕਿੰਨੇ? 50 70 10।
ਹੈਂ?
ਇਹ 50 70 10 ਦੀ ਸੀ ਦਾ।
50 70 10। ਪੈਨ ਦਵਾਈ ਪੈਨ ਮੇਰੇ ਬੈਗ ਦੀ ਬਾਹਰਲੀ ਜੇਬ ਚੋਂ ਕੱਢ ਲੈ ਬੱਬੇ।
ਥੋੜਾ ਜਿਹਾ ਨਾ ਤੇ ਉਹਦਾ ਡੈਕਸ਼ਨ ਨਾਲ ਤੇਲ ਪੂਰਾ ਕਰੂੰਗਾ ਨਾ ਜੇ ਉਹ ਜੱਸੀ ਯਾਰ, ਦੋ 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 ਚਾਰ ਚਾਰ ਪੰਪ ਗਰੀਸ ਦੇ ਮਾਰਦੀ ਡੈਕਸ਼ਨ ਦੋਹਾਂ 'ਚ, ਫੇਰ ਬਾਈ ਡੈਕਸ਼ਨ ਲੀਕ ਨਹੀਂ ਹੁੰਦੀ, ਤੇਲ ਗਾੜਾ ਰਹਿੰਦਾ ਫੇਰ।
ਮਾਰਾਂਗੇ ਮਾਰਾਂ ਮੈਂ ਪਹਿਲਾਂ ਹੀ ਮਾਰਿਆ, ਪਹਿਲਾਂ ਹੀ ਪਾਇਆ ਮੈਂ ਤਾਂ।
ਸੀਲ 'ਚ ਬਾਪੂ ਯਾਰ ਰੋਡ 'ਤੇ ਚੱਲ ਕੇ ਨਾ ਤੇਲ ਗਰਮ ਹੋ ਜਾਂਦਾ, ਤੇਲ ਪਤਲਾ ਹੋ ਕੇ ਨਿਕਲ ਜਾਂਦਾ, ਗਾੜਾ ਨਿਕਲਦਾ ਨਹੀਂ ਹੈਗਾ।
ਗਾੜਾ ਗਾੜਾ ਰਹਿੰਦਾ।
ਨਾਲੇ ਉਹਦੇ ਨਾਲ ਆਵਾਜ਼ ਵੀ ਘਟਦੀ ਆ।
ਪਹਿਲਾਂ ਹੀ ਪਾਇਆ। ਇੱਕ ਗਰੀਸ ਲਾਇਓ,
ਹਾਂ, ਕਿੱਥੇ ਤੇਲ ਦੀ ਗਰੀਸ ਦੀ ਆਵਾਜ਼ ਦਾ ਫਰਕ ਪੈ ਜਾਂਦਾ।
ਗਰੀਸ ਲਾਇਓ 5 ਕਿਲੋ।
ਹੋਰ ਬਾਪੂ ਵਧੀਆ ਲੱਗੇ ਸੀਜ਼ਨ?
ਵਧੀਆ ਵੀ ਵਧੀਆ।
ਤੂੜੀ ਵਾਲੀ ਹੀ ਚੱਲਦੀ ਆ, ਉਹ ਆ ਜੂਗੀ ਬਸ ਦੁਪਹਿਰੇ ਤੱਕ ਨਾ।
ਹੋਰ।
ਚਲੋ ਫਿਰ ਕਰੋ ਸਾਫ ਸਫਾਈਆ, ਖਿੱਚੀਏ ਤਿਆਰੀਆਂ ਪੰਜਾਬ ਨੂੰ।
ਬੈਗ ਤੇ ਦੇਖ ਲਾ ਇਹ ਜੇ ਪਾਇਆ ਯਾਰ।
ਹੋਰ ਬਸ ਹੋ ਗਿਆ ਬਾ ਕੱਸ ਕੇ ਮੈਂ ਲਿਆਉਣਾ ਕਰਾ ਕੇ।
ਹੋਰ ਚੱਲ ਚੱਲੀਏ ਆਪਾਂ ਕਰਾ ਕੇ ਲਿਆਈਏ
ਚਲੋ ਚਲੋ।
ਨਾ ਜਾ ਕੇ ਕੰਮ ਕੁੰਮ ਕਰਾ ਕੇ। ਹੁਣ ਮੋਮਬੱਤੀ ਸ਼ਾਫਟ ਦੇ ਨਾ ਬਾਈ ਡਬਲ ਬੈਰਿੰਗ ਆਉਂਦੇ ਆ ਨਵੇਂ ਮਾਡਲ ਦੇ ਵਿੱਚ ਹੁਣ। ਹੈਂ ਜੱਸੀ, ਠੀਕ ਆ ਹੁਣ? ਓਕੇ ਆ?
ਹਾਂ ਆ ਦੇ ਵੀਰੇ।
ਹੈਂ, ਓਕੇ ਆ ਹੁਣ?
ਹਾਂ ਵੀਰੇ।
ਪਾ ਲਓ ਪੁਲੀਆਂ ਛੋਟੀਆਂ ਹੁਣ।
ਚਾਹੀਦਾ ਆ ਸਪਿਲਟ ਤੈਨੂੰ ਦੇ ਯਾਰ।
ਬਾਕੀ ਹੁਣ ਕਲੱਚ ਪਲੇਟ ਪਾ ਕੇ ਰੈਡੀ ਹੋ ਕੇ ਹਨਾ, ਬਸ ਮਾਂ ਚੜਾਓ ਫਿਰ। ਠੀਕ ਆ ਜੱਸੀ?
ਕੋਈ ਗੱਲ ਨਹੀਂ, ਕੋਈ ਨਹੀਂ।
ਹਾਂ, ਮਾਰੋ ਬਾਈ ਹਿੰਮਤ, ਪੰਜਾਬ ਆਪਣਾ ਚੱਲਦਾ ਹੁਣ ਕੰਮ।
ਬਸ ਚਲੋ ਚਲੋ ਨਿਕਲੋ ਅੱਜ ਯਾਰ।
ਹਾਂ, ਆਪਣਾ ਅੱਗੇ ਨਾ ਬਾਈ ਆਪਣੇ ਮੋਮਬੱਤੀ ਸ਼ਾਫਟ ਆ ਨਾ ਵੀ ਸਿੰਗਲ ਬੈਰਿੰਗ ਤਾਂ ਇਹਦੇ ਵਿੱਚ, ਹੁਣ ਇਹ ਥੋੜਾ ਜਿਹਾ ਕੱਟ ਲਵਾ ਕੇ ਇਹਨੂੰ, ਇਹਦੇ ਨਾਲ ਇੱਕ ਤਾਂ ਬੈਰਿੰਗ ਡਬਲ ਪੈਂਦਾ ਕਰਤਾ, ਇਹ ਥੋੜੀ ਜਿਹੀ ਰਾਤ ਐਡਜਸਟਮੈਂਟ ਜੀ ਸਹੀ ਨਹੀਂ ਤੀ ਆਉਂਦੀ, ਉਹ ਕਰਕੇ ਕਲੱਚ ਪਲੇਟ ਨਵੀਂ ਪਾ ਕੇ ਹੁਣ ਬੰਨਣ ਲੱਗੇ ਆ 18 ਮਾਡਲ ਦੇ, ਇਹਨੂੰ ਕਰਨ ਲੱਗੇ ਆ ਰੈਡੀ। हाँ मुकेश, क्या हाल चाल है?
हाँ बढ़िया।
करो हमारे को रवाना अब।
हाँ, हिसाब देख लेते हैं अपना, कितना लेना है, कितना क्या है।
हाँ, लेना क्या, लेना ही है अब तेरे से। अब काम तो बढ़िया हो गया दोनों का।
हाँ बढ़िया काम हुआ है।
हैं, मजे आ गए मजे।
हाँ मजे।
<laughs> ਜੱਸੀ
चलो
ਹਾਂ ਵੀਰੇ, ਬਿਲਕੁਲ ਬਿਲਕੁਲ ਵੀਰੇ, ਬਿਲਕੁਲ ਕਰੋ ਹਿਸਾਬ ਕਿਤਾਬ।
ਕਰ ਲਓ ਮੇਰਾ ਵੀਰ, ਨਿਕਲਣਾ ਆਪਾਂ ਰਾਤ ਨੂੰ।
ਧੰਨਵਾਦ ਵੀਰੇ, ਬਹੁਤ ਵਧੀਆ ਕਰਤਾ, ਨਵੇਂ ਮਾਡਲ ਦੀ ਬਣਾਤੀ ਯਾਰ ਪੁਰਾਣੀ ਮਸ਼ੀਨ ਮੇਰੀ, ਬਹੁਤ ਵਧੀਆ ਕਰ ਲਿਆ।
ਹੈਂ? <laughs> ਨਹੀਂ ਨਹੀਂ, ਉਹ ਨਹੀਂ ਨਹੀਂ, ਉਹ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਚੱਲ ਜਿਹੜਾ ਹਨਾ ਫਾਇਦਾ ਹੋਣਾ ਚਾਹੀਦਾ ਆਪਣਾ।
ਨਹੀਂ ਯਾਰ, ਬਿਲਕੁਲ ਬਿਲਕੁਲ, ਕਰੋ ਵੀਰੇ ਤਿਆਰੀ, ਫਿਰ ਪਹੁੰਚੀਏ।
ਬਾਕੀ 18 ਮਾਡਲ ਰੈਡੀ ਆ। ਹਾਂ, ਬਾਕੀ ਉਹ ਦੂਜੀ ਆਪਣੀ, ਉਹ दूसरी के पास कितना काम है अभी अपने वाली के, कितना कितना टाइम लगेगा उसमें?
फोन करके पूछ रहा हूँ, पूछ लेता हूँ फोन करके, फोन करके पूछ लेता हूँ।
हाँ, पूछ ले यार उसको। कल दिल खड़ी रही गड्डी, आज तो भूपिंदर साथ में ही है।
भूपेंद्र भाई अरे नहीं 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 नहीं।
बिग्गा तो नहीं खा रहे आज वहाँ? हैं, ਮੋਲੀ ਲੱਗ ਗਿਆ ਬਿਸਤਰਾ। ਹਾਂ, ਗੱਦੇ ਗੁੱਦੇ ਵਿਛਾ ਕੇ ਇੱਕ ਬੰਦਿਆਂ ਦਾ ਪੈਣ ਦਾ ਅਰੇਂਜਮੈਂਟ। ਹੈਂ? ਨਹੀਂ, ਟਰਾਲੀ 'ਚ ਵੀ ਹੈਗਾ ਗੱਦਾ, ਜੇ ਟਰਾਲੀ 'ਚ ਵੀ ਪੈਣਾ ਆਪਾਂ ਟਰਾਲੀ 'ਚ ਪਏ ਰਹਿਣਾ ਉਹਨਾਂ ਦੀ 'ਚ। ਤੂੜੀ ਵਾਲੀ ਮਸ਼ੀਨ 'ਚ ਟਰਾਲੀ 'ਚ ਲਾ ਲੈਣਾ ਇੱਕ ਬਿਸਤਰਾ, ਇਹ 'ਚ ਵੀ ਲਾ ਲਾ, ਚੱਲ ਐਂ ਵੀ ਪਿਆ ਰਹਿੰਦਾ ਬੰਦਾ। ਹਾਂ, ਬਾਕੀ ਸਾਫ ਸਫਾਈਆ ਹੋ ਗਿਆ ਬਾਈ, ਸ਼ਿਲਡਾਂ ਲਾਤੀਆਂ, ਸ਼ਿਲਡਾਂ ਟੰਗਤੀਆਂ ਮੁੰਡਿਆਂ ਨੇ ਲਾ ਕੇ ਐਨ ਬਣਾਤੀ ਰਾਣੀ, ਕਰਤੀ ਤਿਆਰ, ਬਾਸਕਟ ਟੰਗਤੀ। ਕਿਆ ਹਾਲ ਹੈ? ਵਧੀਆ।
ਕੱਟ ਗਿਆ,
ਹੋ ਗਿਆ ਪੂਰੀ।
ਹੋ ਗਿਆ ਫ੍ਰੀ।
हाँ।
अभी गेहूं कटवा के ले आया?
है सरसों।
अच्छा, अभी निकली है सरसों।
नहीं नहीं, आटा भी जा रहे हैं।
सरसों का क्या रेट है इस बार इधर?
5600।
हाँ, गेहूं का?
56 56। गेहूं का 2500।
2500। धनिए का?
धनिया 7000।
7। बढ़िया रेट। लहसुन का?
लहसुन 15,000।
15,000 ਕੁਆਂਟਲ। ਭਾਈ ਰੇਟ ਬਹੁਤ ਆ ਫਸਲ ਦੇ ਨਾ, 2500 ਰੁਪਏ ਕਣਕ ਦਾ ਰੇਟ ਹੋ ਗਿਆ। ਬਾਕੀ ਉੱਪਰ ਲੱਗਿਆ ਮਨੀ ਸੈਟਿੰਗ ਮੈਟਿੰਗ ਕਰਨ। ਹਾਂ ਮਨੀ, ਲੱਗ ਗਿਆ?
ਲੱਗ ਗਿਆ, ਲੱਗ ਗਿਆ, ਬਿਸਤਰਾ ਬਣਾਤਾ ਜੀ।
ਹਾਂ, ਵਧੀਆ ਐਨ ਬਾਊ, ਆਲੇ ਦੁਆਲੇ ਨੂੰ ਗੱਬੇ ਉਹ ਬਰਮਾ ਨਾ ਉੱਚਾ ਜਿਹਾ ਰਹੇ। ਐਨ ਕਰਕੇ ਰੈਡੀ। ਕੱਪੜਾ ਕੁੱਪੜਾ ਮਾਰੋ ਮਾੜਾ ਜਿਹਾ, ਮਿੱਟੀ ਘੱਟਾ ਜਿਹੜਾ ਆ ਚੰਗੀ ਤਰ੍ਹਾਂ ਸਾਫ ਸਫਾਈ ਆ। ਉਹ ਏਸੀ ਵਾਲਾ ਇੱਕ ਪੱਖਾ ਖਰਾਬ ਆ, ਉਹ ਉਰਲਾ ਖਰਾਬ ਆ। ਹਾਂ, ਉਹ ਪੱਖਾ ਵੀ ਲਾਉਣਾ, ਸ਼ਾਮ ਨੂੰ ਲਾਵਾਂਗੇ। ਗੱਦੇ ਆ ਗਏ, ਗੱਦੇ ਵਿਛਾ ਕੇ ਐਨ ਪੂਰੀ ਪਤਾ ਨਾ ਲੱਗੇ ਵੀ ਮਸ਼ੀਨਾਂ ਦੇ ਵਿੱਚ ਪਏ ਆ ਜਾਂ ਘਰਾਂ ਬੈਡਰੂਮ ਦੇ ਵਿੱਚ ਪਏ ਆ।
ਬੈੱਡ ਤੇ।
ਹੈਂ?
ਘਰਾਂ ਪਏ ਆ ਬੈੱਡ ਤੇ।
ਹਾਂ, ਟੇਢਾ ਜਿਹਾ ਕਰਕੇ ਵਾਲ ਲਾ। ਆ ਟੈਂਕ ਦੇ ਨਟ ਨੁਟ ਜੇ ਪੂਰੇ ਪਾਉਣੇ ਆ ਚੰਗਾ, ਨਹੀਂ ਛਣ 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 ਕਰੀ ਜਾਂਦੇ ਆ ਇਹ। ਪਿੱਛੇ ਪਾ ਤੇ ਛਿਲਡ ਵਾਲੇ ਸਾਰੇ ਹੀ ਟਾਈਟ ਕਰ ਦਿੰਦੇ ਪੂਰੇ।
ਹਾਂ, ਸਾਰੇ ਕਸੇ ਯਾਰ।
ਬਾਕੀ ਉੱਧਰ ਰੈਡੀ ਹੋਈ ਜਾਂਦੀ, ਦੂਜੀ ਹਜੇ ਆਈ ਨਹੀਂ ਵੱਢਣ, ਉਹ ਵੀ ਬਸ ਪਹੁੰਚਣੇ ਵਾਲੀ ਉਹ ਆ। ਕਿੰਨਾ ਕੁ ਰਹਿੰਦਾ ਉਹਦਾ ਕੰਮ?
10 ਵਿਗੇ।
ਹਾਂ, ਬਹੁਤ ਠੀਕ ਆ।
10 ਵਿਗੇ। ਲਾਸਟ ਹੈ ਉਹ।
ਬਸ ਠੀਕ ਆ, ਆ ਕੇ ਉਹਨੂੰ ਫਟਾਫਟ ਸਾਫ਼ ਕਰਕੇ ਰੈਡੀ।
ਉਹ ਟਰਾਲੀ ਦਾ ਟਾਈਮ ਲੱਗਦਾ ਉੱਥੇ।
ਹੈਂ?
ਉਹ ਟਰਾਲੀ ਨਹੀਂ ਆਈ ਸੀ ਉੱਥੇ।
ਸਾਰਾ ਸੀਜ਼ਨ ਟਰਾਲੀਆਂ ਨੇ ਹੈਰਾਨ ਕਰੇ ਆ ਸਾਲੇ, ਇਹ ਤਾਂ ਪਤਾ ਨਹੀਂ ਕਿਹੋ ਜਿਹੀਆਂ ਟਰਾਲੀਆਂ ਵੀ ਨੀ ਲੈ ਕੇ ਆਉਂਦੇ ਲੋਕ। ਹੈਂ?
अब ट्रॉली भी लेंगे अगले साल, ट्रैक्टर साथ में लेके घूमेंगे।
ਟਰਾਲੀ ਅਗਲੀ ਵਾਰ ਮੈਂ ਲਿਆਉਂਗਾ ਪੰਜਾਬ ਸੇ ਹੀ।
दिक्कत होता है बहुत ज्यादा है।
ਹਾਂ, ਚੱਲ ਲਾ ਕੇ ਗੱਦੇ। ਬਾਕੀ ਮੌਲੀ ਕੈਬਨ ਕੂਬਨ ਕਰਤਾ ਇਹਨੂੰ ਓਕੇ?
ਹਾਂ ਯਾਰ, ਦੇਖ ਲੈ।
ਹੈਂ?
ਲੌਕ ਲੱਗਿਆ, ਕੌਣ ਦਿੰਦਾ ਤੈਨੂੰ?
ਲੌਕ ਲਾ ਕੇ ਰੱਖਦੇ ਆ ਮੁੰਡੇ। ਬਾਕੀ ਐ ਵੀ ਸ਼ੀਸ਼ੇ ਬਾਈ ਵਧੀਆ ਇਹਨਾਂ ਦੇ ਹਨਾ, ਜਿੰਨੀ ਮਰਜ਼ੀ ਟਾਹਣੀਆਂ ਟੂਹਣੀਆਂ ਦੇ ਵੈਸੇ ਝਰੀਟਾਂ ਨਹੀਂ ਪਈਆਂ ਹੈਗੀਆਂ। ਪਹਿਲਾਂ ਲੱਗਦਾ ਤਾ ਵੀ ਉਰੇ ਝਰੀਟਾਂ ਪੈਣਗੀਆਂ ਹਨਾ। ਚਲੋ ਮਹਾਂ ਵੀ ਲਈ ਤਾਂ ਕੰਮ ਵਾਸਤੇ ਹੀ ਆਉਣ, ਖੜਨ ਵਾਸਤੇ ਤਾਂ ਆਪਾਂ ਲਈ ਵੀ ਨਹੀਂ ਹੈਗੀ ਇਹ। ਵਾਹ, ਉਹ ਮੌਲੀ ਕੈਬਨ ਦੀ ਤਾਂ ਬਣਾਈ ਵੀ ਆ ਗੱਲ, ਪਰ ਅੰਦਰ ਗਾ ਅੱਗ ਪੈਂਦੀ ਆ ਨੇਰੀ ਉਹ। ਬਾਕੀ ਇਹ ਪੁਲੀ ਛੋਟੀ ਪਾ ਕੇ, ਹਾਂ।
उसमें से निकला।
टैंक में से।
हाँ।
ये कंपनी वालों ने रख वो छोड़ दिया होगा। ये अपन गड्डी का हुक तो पूरा है, टैंक में से निकले है।
हाँ।
ठीक है, चल रख लो।
बढ़िया है, वो उसमें नहीं गया जो।
हाँ, वो रख दे, वो मौली को पीछे टूल में रख देगा। ਬਾਕੀ ਯਾਰ ਮੁੰਡਿਆਂ ਨੇ ਕਰਕੇ ਸਾਫ ਸਫਾਈ ਆ ਨਾ, ਸੀਸੇ ਸੂਸੇ ਐਨ ਬਣਾ ਤੇ। ਤਿਆਰੀਆਂ ਪੰਜਾਬ ਜਾਣ ਦੀਆਂ। ਵਿਆਹ ਜਿੰਨਾ ਚਾਅ ਹੁੰਦਾ ਕਹਿੰਦੇ ਪੰਜਾਬ ਜਾਣ ਦਾ, ਹੈ ਮੌਲੀ ਓਏ? ਵਿਆਹ ਜਿੰਨਾ ਚਾਅ ਹੁੰਦਾ ਪੰਜਾਬ ਨੂੰ ਜਾਣ ਦਾ, ਹੈਂ?
ਉਧਰ ਆਉਣ ਦਾ ਚਾਅ ਹੁੰਦਾ, ਇੱਧਰ ਜਾਣ ਦਾ ਚਾਅ ਹੁੰਦਾ।
ਹੈਂ?
ਉਧਰ ਆਉਣ ਦਾ ਚਾਅ ਹੁੰਦਾ, ਇੱਧਰ ਜਾਣ ਦਾ ਹੁੰਦਾ।
ਸਹੀ ਗੱਲ ਆ। ਬਾਕੀ ਲੌਕ ਲਾ ਕੇ ਇਹਨੂੰ ਹਨਾ, ਲੈ ਫੜ ਚਾਬੀ ਵੀ।
ਪੀਪੀ ਲੈਣਾ ਵਿੱਚ ਹੀ ਗਿਆ।
ਬਾਹਰ ਖੜੀ ਆ ਹਨਾ।
ਪੀਪੀ ਲੈਣੇ ਆਇਆ ਤਾਂ।
ਕਹਿੰਦਾ ਹਮਾਰੀ ਹੈ।
ਕੌਣ?
ਬੋਲਦਾ ਪੀਪੀ
ਹੁਣ ਆ ਨਾ ਪਾਣੀ ਵਾਲੀ ਪੀਪੀ ਬੋਰੀ ਵਾਲੀ।
ਹਾਂ ਹਾਂ, ਉਹਨੇ ਭੇਜਿਆ ਸੀਗਾ।
ਨਹੀਂ ਦੇਣੀ ਨਹੀਂ ਮੋਲੀ। ਵਿਆਹ ਜਿੰਨਾ ਚਾਅ ਹੁੰਦਾ ਕਿ ਨਹੀਂ?
ਪੂਰਾ ਹੀ ਪੂਰਾ।
ਹਾਂ, ਸੱਚੀ ਗੱਲ ਆ ਵੀ ਵਿਆਹ ਜਿਤਨੇ शादी जितना चाह होता है घर को जाने का, होता है कि नहीं?
ਉਧਰ ਪੂਰਾ ਹੀ। हाँ, होता था ये।
ਕਾਲੀਆ ਤੇਰਾ ਦਿਲ ਨਹੀਂ ਲੱਗੇਗਾ ਹਨਾ।
महीने तो <laughs> आएंगे पंजाब यार राजू की शादी में।
ਹੈਂ, ਆ ਜੀ ਯਾਰ, ਮਰਜੀ ਜਾਂ ਮਰਜੀ।
हाँ।
ਦੂਜੀ ਦਾ ਬਾਸਕਟ ਤੇਰਾ ਜਿਹੜਾ ਉੱਧਰ ਪਿਆ, ਉੱਥੇ ਪਿਆ ਤਾਂ ਉਹ।
ਨਾ ਤੇ ਇੱਧਰ।
ਉਹ ਵੀ ਟੰਗ ਤੋਂ ਆਉਂਦੇ ਦਾ ਹੀ। ਫਲੈਟ ਪਟਾ ਲਾਤਾ।
ਆਈ ਬਸ ਆ ਕਰਾ ਬੈਠਾ।
ਬਾ ਠੀਕ ਆ, ਬਾ ਠੀਕ। ਫਲੈਟ ਪਟਾ ਲਾ ਕੇ ਬਾ ਠੀਕ ਆ। ਦੋਵੇਂ ਪਾਈਪਾਂ ਵਿੱਚ ਚੜਾ, ਦਾਣੇ ਵਾਲੀ ਬੈਲਟ ਲਾ ਦੇਣੀ ਦੀ।
ਨਹੀਂ ਹੋਈ।
ਬੰਨਣੀ ਆ ਬਾਈ ਉਹ ਬੈਲਟ, ਟੱਕਣਾ ਨਹੀਂ, ਬੰਨੋ ਉਹਨੂੰ।
ਹਾਂ, ਨਾ ਬਣੇ ਯਾਰ ਜੀ।
ਹਾਂ, ਗਰੀਸ ਮਾਰਨਾ ਮੋਲੀ, ਦੋ ਪੰਪ ਇਹਨੂੰ ਚੇਂਜਰ ਨੂੰ, ਦੋ ਬੈਲੈਂਸਿੰਗ ਨੂੰ, ਦੋ ਕਲੱਚ ਨੂੰ, ਬਸ ਹਿੱਸੇ ਨੂੰ ਮਾਰ ਲਿਓ ਸਾਰੇ ਨੂੰ ਕੇਰਾਂ।
ਹਾਂ ਜੀ। ਆਈ ਸਰ ਮਾਰ ਆਈ।
ਹਾਂ, ਬਾਕੀ ਉਧਰ ਵੀ ਕਲੱਚ ਰੈਡੀ ਹੋ ਗਿਆ। ਰੈਡੀ ਹੋਣ ਤੋਂ ਬਾਅਦ ਫਿਰ ਤਿਆਰੀਆਂ ਹੀ ਆ ਬਸ। ਸਟਿੱਪਣੀ ਲਾ ਲਈ, ਸਟਿੱਪਣੀ ਲਾ ਲਈ ਪੁਰਾਣੀ ਉਹ ਇਹਨੂੰ।
ਇਹ ਲਾ ਦੀ ਫਿਰ ਰੱਖਾਂ ਇੱਥੇ ਜੇ।
ਆਹੋ, ਚੱਲ ਠੀਕ ਆ।
ਬਾਹਰ ਬੈਠ ਬਾਹਰ ਲਾ ਫਿਰ।
ਆ ਪਿਆ ਪੁਰਾਣੀ ਦਾ ਥ੍ਰੈਸ਼ਰ। ਹੈਂ,
ਜਾਂ ਖੋਲਾ ਉਧਰ ਲਾ ਉਧਰ।
ਹੋਰ ਕੀ ਗੱਲ ਆ ਵੀ ਪਿਆ। ਲਾ ਦੇ, ਲਾ ਦੇ, ਜੋ ਮਰਜ਼ੀ ਲਾ ਦੇ, ਕੁਛ ਨਹੀਂ, ਗਰੀਸ ਵਾਲੀ ਹੋਏ ਤਾਂ ਕੋਈ ਚੱਕਰ ਨਹੀਂ। ਲਾ ਦੇ, ਲਾ ਦੇ, ਲੋੜੇ ਨਹੀਂ ਹੈਗੀ, ਇੱਕਣੇ ਪਾ ਦੇ ਤੂੰ। ਬਾਕੀ ਬਈ ਸੱਚੀ ਗੱਲ ਆ ਨਾ ਵੀ ਵਿਆਹ ਜਿੰਨਾ ਚਾਅ ਹੁੰਦਾ, 2 ਮਹੀਨੇ ਬਾਅਦ ਬਈ ਘਰੇ ਜਾਣਾ ਹਨਾ। ਵੀ ਪਹਿਲਾਂ ਗੁਜਰਾਤ ਦੇ ਵਿੱਚ ਲਾਇਆ ਸੀਜ਼ਨ, ਹੁਣ ਰਾਜਸਥਾਨ ਦੇ ਵਿੱਚ ਲਾਇਆ ਹਨਾ। ਚਲੋ ਉਹਨਾਂ ਸੱਜਣਾ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਇੰਨਾ ਪਿਆਰ ਹਨਾ, ਜਿਨ੍ਹਾਂ ਨੇ ਸਦਕਾ ਸਾਡੇ ਮੈਂ ਕਹਿੰਦਾ ਇੰਨੀਆਂ ਵੀ ਨਾਲ ਖਾਣੇ ਤੱਕਰ ਵੀ ਜਿਹੜਾ ਸਾਥ ਦਿੱਤਾ ਸਾਰੇ ਸੀਜ਼ਨ ਦੇ ਵਿੱਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਜਿਹੜੇ ਮੇਰੇ ਵੀਰ ਹਨਾ ਪੰਜਾਬ ਦੇ ਵਿੱਚ ਬੈਠੇ ਵੀ ਸਾਨੂੰ ਫੋਨ ਤੇ ਕਹਿੰਦੇ ਬਾਈ ਫਲਾਣੀ ਜਗ੍ਹਾ ਸਾਡਾ ਏਰੀਆ ਅਸੀਂ ਵੱਢਦੇ ਰਹੇ ਹਾਂ, ਉੱਥੇ ਉੱਥੇ ਪਹੁੰਚ, ਗੱਲ ਕਰ ਉੱਥੇ ਬੰਦੇ ਗੱਲ, ਉਹਨਾਂ ਦਾ ਵੀ ਸਾਰੇ ਸੱਜਣਾ ਮਿੱਤਰਾਂ ਦਾ ਧੰਨਵਾਦ ਕਰਦੇ ਆ। ਬਾਕੀ ਹਨਾ ਵੀ ਜਿਨ੍ਹਾਂ ਜਿਨ੍ਹਾਂ ਦਾ ਇਹ ਫਸਲ ਵੱਢੀ ਆ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹਨਾ। ਬਾਕੀ ਉਹਦੇ ਬਾਅਦ ਤੁਹਾਡੇ ਹੁਣ ਤਿਆਰੀਆਂ ਪੰਜਾਬ ਨੂੰ ਜਾਣ ਦੀਆਂ ਫੁੱਲ, ਅੰਕਲ ਹੋਣੀ ਆਏ ਹੋਏ ਆ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।